ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਪੂਰਾ ਇੱਕ ਮਹੀਨਾ ਹੋ ਗਿਆ ਜੇਲ੍ਹ 'ਚ ਗਿਆ ਨੂੰ, ਤੀਹ ਦਿਨ ਹੋ ਗਏ ਅੱਜ। ਔਰ ਇਹਨਾਂ ਤੀਹ ਦਿਨਾਂ ਦੇ ਵਿੱਚ ਦਿੱਲੀ ਦੀ ਸਿਆਸਤ, ਆਮ ਆਦਮੀ ਪਾਰਟੀ ਦੀ ਸਿਆਸਤ ਔਰ ਆਮ ਆਦਮੀ ਪਾਰਟੀ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ, ਬਹੁਤ ਕੁਝ ਬਾਹਰ ਆਇਆ ਹੈ। ਔਰ ਸਿਆਸਤ ਸ਼ੂਗਰ ਦੀ ਵੀ ਹੋਈ ਹੈ ਤੇ ਅੱਜ ਕੱਲ੍ਹ ਸ਼ੂਗਰ ਤੇ ਸਿਆਸਤ ਚੱਲ ਰਹੀ ਹੈ। ਕੀ ਸੱਚਮੁੱਚ ਜਿਵੇਂ ਆਤਿਸ਼ੀ ਸਿੰਘ ਕਹਿੰਦੀ ਹੈ ਜਾਂ ਸੰਜੇ ਸਿੰਘ ਕਹਿੰਦਾ, ਕੇਜਰੀਵਾਲ ਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਇਸ ਵੀਡੀਓ 'ਚ ਆਪਾਂ ਚਰਚਾ ਕਰਾਂਗੇ। ਲੇਕਿਨ ਪਹਿਲਾਂ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਓ। ਰਹੀ ਗੱਲ ਅੱਜ ਦੀ ਵੀਡੀਓ ਦੀ, ਦੇਖੋ ਮੈਂ ਦੱਸਿਆ ਸ਼ੁਰੂ 'ਚ ਹੀ ਕਿ ਇੱਕ ਮਹੀਨਾ ਹੋ ਗਿਆ ਕੇਜਰੀਵਾਲ ਨੂੰ। ਇੱਕ ਮਹੀਨੇ 'ਚ ਪਹਿਲਾਂ ਤਾਂ ਆਪਾਂ ਸ਼ੂਗਰ ਤੇ ਸਿਆਸਤ ਦੀ ਗੱਲ ਕਰ ਲਈਏ ਜਿਹੜੀ ਪਿਛਲੇ ਦਿਨਾਂ ਦੀ ਚੱਲ ਰਹੀ ਹੈ। ਕਿਹਾ ਤਾਂ ਇਹ ਜਾ ਰਿਹਾ ਹੈ ਕਿ ਕੇਜਰੀਵਾਲ ਸਾਹਿਬ ਨੂੰ ਤੁਸੀਂ ਇੱਕ ਡਾਕਟਰ ਦਿਓ ਜਿਹੜਾ ਡੇਲੀ ਉਹਨਾਂ ਨੂੰ ਵੀਡੀਓ ਕਾਨਫਰੰਸ ਰਾਹੀਂ ਉਹ ਗੱਲ ਕਰੇ ਤੇ ਉਹਨਾਂ ਦੇ ਸ਼ੂਗਰ ਲੈਵਲ ਵੱਲ ਬਾਰੇ ਗੱਲਬਾਤ ਕਰਕੇ ਉਹਨਾਂ ਨੂੰ ਸਲਾਹ ਦੇਵੇ। ਇਹ ਪਟੀਸ਼ਨ ਪਾਈ ਗਈ ਸੀ। ਪਰ ਦੂਜੇ ਪਾਸੇ ਜਦੋਂ ਜੇਲ੍ਹ ਅਥਾਰਟੀ ਇਹ ਕਹਿੰਦੀਆਂ ਨੇ ਕਿ ਕੇਜਰੀਵਾਲ ਤਾਂ ਜਾਣਬੁੱਝ ਕੇ ਸ਼ੂਗਰ ਵਧਾ ਰਿਹਾ, ਉਹਨਾਂ ਨੇ ਤਾਂ ਇਹ ਦੱਸਿਆ ਕਿ ਇਹ ਆਲੂ ਪੂਰੀ ਖਾਂਦੇ ਨੇ, ਉਹ ਅੰਬ ਖਾਂਦੇ ਨੇ, ਮਠਿਆਈਆਂ ਖਾ ਰਿਹਾ ਕੇਜਰੀਵਾਲ ਅੰਦਰ, ਸ਼ੂਗਰ ਤਾਂ ਆਪਣੇ ਆਪ ਹੀ ਵਧਣੀ ਹੈ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਸ਼ੂਗਰ ਦਾ ਲੈਵਲ ਤਿੰਨ ਸੌ ਹੋ ਗਿਆ, ਇੱਕ ਦਿਨ ਦੋ ਸੌ ਸੱਤਰ ਹੋ ਗਿਆ। ਆਤਿਸ਼ੀ ਸਿੰਘ ਨੇ ਬਾਰਾਂ ਅਪ੍ਰੈਲ ਤੋਂ ਲੈ ਕੇ ਸਤਾਰਾਂ ਅਪ੍ਰੈਲ ਤੱਕ ਦੀ ਸ਼ੂਗਰ ਦੀ ਸਾਰੀ ਜਿਹੜੀ ਰੀਡਿੰਗ ਹੈ ਉਹ ਲੋਕਾਂ ਨਾਲ ਸ਼ੇਅਰ ਕੀਤੀ ਹੈ। ਤੇ ਵੈਸੇ ਕੇਜਰੀਵਾਲ ਸਾਹਿਬ ਬਾਰਾਂ ਸਾਲ ਤੋਂ ਇਨਸੂਲਿਨ ਲੈ ਰਹੇ ਸੀ ਤੇ ਹੁਣ ਇਨਸੂਲਿਨ ਕਿਉਂ ਬੰਦ ਕੀਤੀ? ਕੀ ਕਾਰਨ ਹੈ ਕਿ ਜੇਲ੍ਹ ਦੇ ਵਿੱਚ ਸ਼ੂਗਰ ਲੈਵਲ ਜਾਣਬੁੱਝ ਕੇ ਵਧਾਉਣ ਦੀਆਂ ਗੱਲਾਂ ਚੱਲ ਪਈਆਂ? ਕੀ ਜ਼ਮਾਨਤ ਲੈਣੀ ਹੈ? ਤੇ ਤੇ ਹਾਲਾਂਕਿ ਕੇਜਰੀਵਾਲ ਸਾਹਿਬ ਨੂੰ ਪਤਾ ਹੈ ਕਿ ਜ਼ਮਾਨਤ ਲੈਣੀ ਹੋਵੇ ਇੰਨੀ ਸ਼ੂਗਰ ਵਧਾਉਣ ਦੀ ਆਪਦੀ ਸਿਹਤ ਨਾਲ ਖਿਲਵਾੜ ਕਰਨ ਦੀ ਲੋੜ ਨਹੀਂ। ਉਹ ਤਾਂ ਸਰਕਾਰਾਂ ਬਹੁਤ ਕੁਝ ਕਰਦੀਆਂ ਨੇ। ਆ ਦੇਖਿਆ ਨਹੀਂ ਗੁਰਮੀਤ ਰਾਮ ਰਹੀਮ ਤੋਂ ਬਾਅਦ ਕਿਹਦੇ ਕੇਸ ਹੋਣਗੇ? ਕਤਲ ਦਾ ਕੇਸ, ਰੇਪ ਦਾ ਕੇਸ, ਸਾਲ 'ਚ ਇੱਕ ਦੋ ਵਾਰੀ ਪੈਰੋਲ ਤੇ ਬਾਹਰ ਆ ਜਾਂਦਾ ਹੈ ਨਾ। ਸਿੱਖ ਬੰਦੀ ਉੱਥੇ ਪਏ ਨੇ, ਕਿਸੇ ਨੇ ਕੁਝ ਛੱਡਿਆ? ਇਹ ਤਾਂ ਸਰਕਾਰਾਂ ਕਰਦੀ ਨੇ। ਦੂਜਾ, ਜਿਹਨੇ ਵਾਅਦਾ ਗਵਾਹ ਮਾਫ ਬਣਿਆ ਸ਼ਰਤ ਚੰਦਰ ਰੈਡੀ, ਉਹਦੀ ਕਦੇ ਢੂਹੀ 'ਚ ਦਰਦ ਹੋਇਆ, ਥੋੜ੍ਹਾ ਜਿਹਾ ਬੈਕ ਏਕ ਹੋਇਆ, ਉਹਨੂੰ ਜ਼ਮਾਨਤ ਦੇਤੀ। ਇਹ ਤਾਂ ਕੇਜਰੀਵਾਲ ਨੂੰ ਸਮਝ ਲੈਣਾ ਚਾਹੀਦਾ ਕਿ ਜੇ ਉਹ ਸੱਚਮੁੱਚ ਹੀ ਜਾਣਬੁੱਝ ਕੇ ਵਧਾਉਂਦੇ ਨੇ ਸ਼ੂਗਰ ਆਪਣੀ, ਫਿਰ ਉਹ ਠੀਕ ਨਹੀਂ ਕਰ ਰਹੇ, ਆਪਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ। ਇਨਸੂਲਿਨ ਜਿਹੜਾ ਬੰਦਾ ਲੈਂਦਾ, ਹੌਲੀ ਹੌਲੀ ਉਹ ਵਾਪਸ ਆ ਸਕਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਤੇ ਕੇਜਰੀਵਾਲ ਸਾਹਿਬ ਹੋ ਸਕਦਾ ਹੈ ਇਨਸੂਲਿਨ ਆਉਣ ਤੋਂ ਪਹਿਲਾਂ, ਜਿਵੇਂ ਜੇਲ੍ਹ ਅਥਾਰਟੀ ਕਹਿੰਦੀ ਇਹਨਾਂ ਨੇ ਇਨਸੂਲਿਨ ਲੈਣਾ ਬੰਦ ਕਰਤਾ ਸੀ, ਪੰਜਾਹ ਯੂਨਿਟ ਡੇਲੀ ਇਨਸੂਲਿਨ ਲੈ ਰਹੇ ਸੀ, ਲੇਕਿਨ ਅੰਬ ਖਾਣਾ ਜਾਂ ਮਿੱਠੀਆਂ ਚੀਜ਼ਾਂ ਖਾਣੀਆਂ, ਕਹਿੰਦੇ ਜੀ ਚਾਹ ਵੀ ਮਿੱਠੀ ਪੀਂਦੇ ਨੇ। ਫਿਰ ਇਹ ਕਿਹਾ ਗਿਆ ਕੇਜਰੀਵਾਲ ਵੱਲੋਂ ਜਾਂ ਆਮ ਆਦਮੀ ਪਾਰਟੀ ਵੱਲੋਂ ਜੀ ਇਹ ਤਾਂ ਸ਼ੂਗਰ ਫਰੀ ਮਠਿਆਈਆਂ ਖਾਂਦੇ ਨੇ, ਵੈਸੇ ਮਠਿਆਈਆਂ ਖਾਣ ਦੀ ਲੋੜ ਵੀ ਕੀ ਹੈ? ਸੋ ਇਹ ਸਾਰਾ ਉਹ ਤਾਂ ਫਿਰ ਰੌਲਾ ਤਾਂ ਪੈਣਾ ਹੀ ਹੈ। ਇਹ ਤਾਂ ਸਾਡਾ ਦੇਸ਼ ਹੈ, ਇੱਥੇ ਤਾਂ ਜੇ ਪ੍ਰਧਾਨ ਮੰਤਰੀ ਕਹਿ ਸਕਦਾ ਹੈ ਕਿ ਜੀ ਤੇਜਸਵੀ ਯਾਦਵ ਨੇ ਨਰਾਤਿਆਂ 'ਚ ਮੱਛੀ ਖਾਧੀ, ਇਹਨਾਂ ਨੇ ਤਾਂ ਇੰਨੇ ਹੀ ਕਿਹਾ ਕਿ ਇਹਨਾਂ ਨੇ ਨਰਾਤਿਆਂ ਦੇ ਦਿਨਾਂ 'ਚ ਆਂਡੇ ਖਾਧੇ ਨੇ, ਤੇ ਇਹ ਕੋਈ ਏਡੀ ਗੱਲ ਨਹੀਂ ਹੈ। ਜੇ ਜੇਲ੍ਹ ਅਥਾਰਟੀ ਇਸ ਤਰ੍ਹਾਂ ਕਹਿ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਜੀ ਅਸੀਂ ਜਿਹੜਾ ਡਾਈਟੀਸ਼ਨ ਦਾ ਦਿੱਤਾ ਹੋਇਆ, ਡਾਕਟਰ ਦਾ ਦਿੱਤਾ ਹੋਇਆ ਚਾਰਟ ਫਾਲੋ ਕਰ ਰਹੇ ਹਾਂ, ਕੁਛ ਵੀ ਹੋਵੇ। ਇੱਕ ਤਾਂ ਤੀਹ ਦਿਨਾਂ ਦੇ ਵਿੱਚ ਕੇਜਰੀਵਾਲ ਸਾਹਿਬ ਦੀਆਂ ਬਿਮਾਰੀਆਂ ਬਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਨੂੰ ਸ਼ੂਗਰ ਹੈ, ਉਹਨਾਂ ਨੂੰ ਜਿਹੜੇ ਹੈ ਕਫ ਹੈ, ਉਹਨਾਂ ਨੂੰ ਕਬਜ਼ ਹੈ, ਇਸ ਕਿਸਮ ਦੀਆਂ ਗੱਲਾਂ, ਬਿਮਾਰ ਹੈ ਕੇਜਰੀਵਾਲ। ਇਹ ਹੈ। ਦੂਜੇ ਪਾਸੇ ਜ਼ਿਆਦਾ ਖਤਰਾ ਇਹ ਤਾਂ ਹੈ ਨਾ ਨਿੱਜੀ, ਲੇਕਿਨ ਪਾਰਟੀ 'ਚ ਬੜਾ ਕੁਛ ਪਤਾ ਲੱਗਿਆ। ਪਰਿਵਾਰਵਾਦ ਦੇ ਖਿਲਾਫ ਬੋਲਦੇ ਸੀ ਕੇਜਰੀਵਾਲ ਸਾਹਿਬ, ਲੇਕਿਨ ਇਹਨਾਂ ਤਿੰਨ ਤੀਹ ਦਿਨਾਂ ਦੇ ਅੰਦਰ ਅੰਦਰ ਪਰਿਵਾਰਵਾਦ ਕੇਜਰੀਵਾਲ ਦਾ ਵੀ ਸਾਹਮਣੇ ਆ ਗਿਆ। ਕੀ ਪਾਰਟੀ ਆਮ ਆਦਮੀ ਪਾਰਟੀ ਪਰਿਵਾਰਵਾਦੀ ਪਾਰਟੀ ਹੈ? ਕਿਉਂਕਿ ਕੇਜਰੀਵਾਲ ਤੋਂ ਬਾਅਦ ਨੰਬਰ ਦੋ ਕੌਣ ਹੈ? ਸੁਨੀਤਾ ਕੇਜਰੀਵਾਲ, ਜਿਹੜੀ ਕਦੇ ਵੀ ਸਿਆਸਤ ਨਹੀਂ ਆਏ ਸੀ ਤੇ ਹੁਣ ਉਹ ਬਿਲਕੁਲ ਨੰਬਰ ਦੋ ਦੇ ਨੇ। ਚਾਹੇ ਸੰਜੇ ਸਿੰਘ ਜੇਲ੍ਹ ਤੋਂ ਜਾਂਦਾ, ਚਾਹੇ ਉਹ ਭਗਵੰਤ ਮਾਨ, ਚਾਹੇ ਕੋਈ ਐਮ ਪੀ, ਐਮ ਐਲ ਏ, ਮੰਤਰੀ ਜਾ ਕੇ ਨਤਮਸਤਕ ਹੁੰਦੇ ਨੇ ਕੇਜਰੀਵਾਲ ਦੀ ਵਾਈਫ ਸੁਨੀਤਾ ਕੇਜਰੀਵਾਲ ਨੂੰ। ਇਹਦਾ ਮਤਲਬ ਇਹ ਆ ਕਿ ਕੋਈ ਬਦਲਾਅ ਬਦਲੂ ਨਹੀਂ, ਜਿਵੇਂ ਬਾਕੀ ਪਾਰਟੀਆਂ ਉਵੇਂ ਇਹ ਪਾਰਟੀ। ਦੇਖ ਲਓ ਤੁਸੀਂ, ਸੰਜੇ ਸਿੰਘ ਵੀ ਪੈਰੀਂ ਹੱਥ ਲਾਉਂਦਾ ਤੁਸੀਂ ਦੇਖਿਆ, ਮਾਨ ਸਾਹਿਬ ਤਾਂ ਪਹਿਲਾਂ ਦੋਨਾਂ ਦੇ ਲਾਉਂਦੇ ਨੇ, ਤੇ ਉਹ ਸਾਰੇ ਹੀ ਲੱਗੇ ਹੋਏ ਨੇ। ਕੋਈ ਜਿਹੜੀ ਨੰਬਰ ਕੇਜਰੀ ਸੁਨੀਤਾ ਕੇਜਰੀਵਾਲ ਵੀ ਕੇਜਰੀਵਾਲ ਦੀ ਕੁਰਸੀ ਤੇ ਬੈਠ ਕੇ ਇੱਕ ਪਾਸੇ ਅੰਬੇਦਕਰ ਸਾਹਿਬ, ਇੱਕ ਪਾਸੇ ਸ਼ਹੀਦ ਭਗਤ ਸਿੰਘ, ਵਿਚਾਲੇ ਕੇਜਰੀਵਾਲ ਦੀ ਫੋਟੋ, ਤੇ ਉਹ ਸੁਨੇਹੇ ਦੇ ਰਹੇ ਨੇ, ਸੁਨੇਹੇ ਉਹਨਾਂ ਰਾਹੀਂ ਜਾ ਰਹੇ ਨੇ। ਇਹਦਾ ਮਤਲਬ ਕਿ ਆਮ ਆਦਮੀ ਪਾਰਟੀ ਦੇ ਵਿੱਚ ਤੇ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਜਾਂ ਹੋਰ ਪਾਰਟੀਆਂ 'ਚ ਜਿਹੜਾ ਪਰਿਵਾਰਵਾਦ ਦਾ ਆਪਾਂ ਕਹਿੰਦੇ ਸੀ ਕਿ ਲਾਲੂ ਪ੍ਰਸਾਦ ਯਾਦਵ ਦਾ, ਤੇਜਸਵੀ ਯਾਦਵ, ਮੁਲਾਇਮ ਸਿੰਘ ਯਾਦਵ ਤੋਂ ਬਾਅਦ ਅਖਿਲੇਸ਼ ਯਾਦਵ, ਬਿਲਕੁਲ ਉਹ ਐਮ ਕੇ ਸਟਾਲਿਨ, ਸਾਰੇ ਉਵੇਂ ਹੀ ਚੱਲ ਰਹੇ ਨੇ। ਇਹਦਾ ਮਤਲਬ ਕੋਈ ਫਰਕ ਨਹੀਂ ਬਾਕੀ ਪਾਰਟੀਆਂ ਨਾਲੋਂ। ਇਹ ਤੀਹ ਦਿਨਾਂ ਦੇ ਵਿੱਚ ਇਹ ਗੱਲ ਸਾਹਮਣੇ ਆ ਗਈ ਕਿ ਇਹ ਵੀ ਪਰਿਵਾਰਵਾਦੀ ਪਾਰਟੀ ਹੀ ਨੇ, ਇਸ ਤਰ੍ਹਾਂ ਹੀ ਚੱਲਦਾ। ਫਿਰ ਦੂਜੀ ਗੱਲ ਇਹ ਵੀ ਸਾਹਮਣੇ ਆਈ ਕਿ ਤੋੜਨ ਦੀ ਕੋਸ਼ਿਸ਼ ਤਾਂ ਕੀਤੀ ਗਈ, ਜਿਹੜੀ ਇਹ ਬਾਰ-ਬਾਰ ਕਿਹਾ ਜਾਂਦਾ ਹੈ, ਚਾਹੇ ਸੰਜੇ ਸਿੰਘ ਕਹਿੰਦਾ ਚਾਹੇ ਹੋਰ ਕਹਿੰਦੇ ਨੇ, ਤੋੜਨ ਦੀ ਕੋਸ਼ਿਸ਼ ਹੋਈ ਪਰ ਹਾਲੇ ਤੱਕ ਟੁੱਟੇ ਨਹੀਂ। ਇੱਕ ਅੱਧਾ ਬੰਦਾ ਰਾਜਕੁਮਾਰ ਆਨੰਦ ਤੋਂ ਬਿਨਾਂ ਇਹਨਾਂ ਦਾ ਕੋਈ ਬੰਦਾ ਉਸ ਤਰ੍ਹਾਂ ਨਹੀਂ ਗਿਆ। ਗਏ ਨੇ ਬੰਦੇ, ਇਹ ਨਹੀਂ ਕਿ ਟੁੱਟਦੇ ਨਹੀਂ ਆ। ਸੁਸ਼ੀਲ ਰਿੰਕੂ ਗਿਆ ਹੈ, ਗਏ ਨੇ ਪੰਜਾਬ 'ਚ, ਸੁਸ਼ੀਲ ਰਿੰਕੂ ਗਿਆ, ਇਹਨਾਂ ਦਾ ਲੋਕ ਸਭਾ ਦਾ ਮੈਂਬਰ, ਇੱਕ ਮੰਤਰੀ ਗਿਆ ਤੇ ਸ਼ੀਤਲ ਅੰਗੁਰਾਲ ਗਿਆ। ਲੇਕਿਨ ਜਿਹੜਾ ਵੱਡੇ ਪੱਧਰ ਤੇ ਡਰ ਸੀ ਉਸ ਪੱਧਰ ਤੇ ਆਪਾਂ ਕਹਿ ਸਕਦੇ ਹਾਂ ਪਾਰਟੀ ਨੂੰ ਯੂਨਾਈਟ ਰੱਖਣ 'ਚ ਕਾਮਯਾਬ ਹੋਏ ਨੇ। ਹਾਲੇ ਤੱਕ ਸੰਦੀਪ ਪਾਠਕ ਜਾਂ ਜਿਹੜੀ ਲੀਡਰਸ਼ਿਪ ਬਾਹਰ ਹੈ, ਤਿੰਨ ਤਾਂ ਅੰਦਰ ਹੀ ਨੇ, ਜਿਹੜੇ ਬਾਹਰ ਨੇ ਉਹ ਇਸ ਗੱਲੋਂ ਉਹ ਮੇਰਾ ਖਿਆਲ ਹੈ ਕਿ ਉਹਨਾਂ ਦੀ ਇਹ ਸਫਲਤਾ ਹੈ ਕਿ ਐਡੀ ਵੱਡੀ ਪਾਰਟੀ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਦੇਸ਼ ਦੀ ਸੱਤਾਧਾਰੀ ਪਾਰਟੀ ਜਿਹੜੀ ਉਹ ਉਹਨਾਂ ਨੂੰ ਤੋੜਨ ਦੀ, ਚਾਹੇ ਉਹਦਾ ਨਾਂ ਤੁਸੀਂ ਆਪਰੇਸ਼ਨ ਲੋਟਸ ਦੇ ਦਿਓ, ਜਿਹੜਾ ਮਰਜ਼ੀ ਨਾਂ ਦੇ ਲਓ, ਉਹਦੇ ਚੋਂ ਕਾਮਯਾਬ ਨਹੀਂ ਹੋਏ ਅਜੇ ਤੱਕ। ਤੇ ਪਾਰਟੀ ਨਾ ਸਿਰਫ ਕਾਇਮ ਹੈ ਬਲਕਿ ਅਜੇ ਜਿਹੜੀ ਹੈ ਲੜਾਈ ਵੀ ਸਹੀ ਤਰੀਕੇ ਨਾਲ ਲੜ ਰਹੀ ਹੈ। ਹੋਰ ਬਹੁਤ ਸਾਰੀਆਂ ਗੱਲਾਂ ਤੀਹ ਦਿਨਾਂ 'ਚ ਸ਼ਾਮਲ ਆਪਾਂ ਕਰ ਸਕਦੇ ਹਾਂ। ਜਦੋਂ ਜੇਲ੍ਹ 'ਚ ਗਏ ਇਹਨਾਂ ਦੇ ਗੁਰੂ ਅੰਨਾ ਹਜ਼ਾਰਾ, ਅੰਨੇ ਹਜ਼ਾਰੇ ਦੇ ਮੂਵਮੈਂਟ 'ਚੋਂ ਇਹ ਬਣੇ ਸੀ। ਅੰਨਾ ਹਜ਼ਾਰੇ ਦਾ ਜਿਹੜਾ ਬਿਆਨ ਹੈ ਉਹ ਕੋਈ ਜ਼ਿਆਦਾ ਸਹੀ ਨਹੀਂ, ਇਹਨਾਂ ਦੇ ਹੱਕ 'ਚ ਨਹੀਂ। ਉਹ ਕਹਿੰਦੇ ਵੀ ਇਹਨੂੰ ਮੈਂ ਕਿਹਾ ਸੀ ਕਿ ਤੁਸੀਂ ਇਹ ਸ਼ਰਾਬ ਵਾਲਾ ਕੰਮ ਨਾ ਕਰੋ, ਅਸੀਂ ਸ਼ਰਾਬ ਵੇਚਣ ਵਾਲੇ ਬੰਦੇ ਨਹੀਂ, ਅਸੀਂ ਤਾਂ ਵਿਰੋਧੀ ਹਾਂ, ਇਹਨੇ ਗਲਤ ਗੱਲ ਕੀਤੀ ਹੈ। ਯਾਨੀ ਕਿ ਅੰਨਾ ਹਜ਼ਾਰੇ ਕੇਜਰੀਵਾਲ ਦੇ ਖਿਲਾਫ ਬਿਆਨ ਦਿੰਦੇ ਨੇ, ਉਹਨਾਂ ਨੂੰ ਕੇਜਰੀਵਾਲ ਦੇ ਅੰਦਰ ਜਾਣ ਦਾ ਕੋਈ ਦੁੱਖ ਨਹੀਂ। ਹੁਣ ਇਹ ਬਿਆਨ ਦਿੱਤਾ ਗਿਆ ਹੈ, ਦਵਾਇਆ ਗਿਆ ਹੈ, ਮੀਡੀਆ 'ਚ ਪ੍ਰਚਾਰਿਆ ਗਿਆ, ਬਾਅਦ ਦੀਆਂ ਗੱਲਾਂ ਨੇ, ਲੇਕਿਨ ਹੋਇਆ ਇਹ ਹੈ। ਇਸੇ ਗੱਲ ਨੂੰ ਲੈ ਕੇ ਤਾਂ ਫਿਰ ਸੁਨੀਲ ਜਾਖੜ ਹਮਲਾਵਰ ਨੇ ਕਿ ਕੇਜਰੀਵਾਲ ਨੇ ਧੋਖਾ ਦਿੱਤਾ, ਲੋਕਾਂ ਨੂੰ ਧੋਖਾ ਦਿੱਤਾ, ਆਪਣੇ ਗੁਰੂ ਨੂੰ ਧੋਖਾ ਦਿੱਤਾ, ਇਸ ਕਿਸਮ ਦੀਆਂ ਗੱਲਾਂ ਚੱਲਦੀਆਂ ਨੇ। ਇੱਕ ਗੱਲ ਹੋਰ ਅੱਗੇ ਆਈ ਹੈ ਕਿ ਜਿਨ੍ਹਾਂ ਨੂੰ ਕੇਜਰੀਵਾਲ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ, ਮੈਂ ਧੋਖਾ ਨਹੀਂ ਕਹਿੰਦਾ, ਪਰ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸੇ ਬੰਦੇ ਨੂੰ ਨਹੀਂ ਪੁੱਛਿਆ ਜਦੋਂ ਰਾਜ ਸਭਾ ਦੇ ਮੈਂਬਰ ਭੇਜੇ ਪੰਜਾਬ ਦੇ ਕੋਟੇ ਚੋਂ। ਪੰਜਾਬ ਦੇ ਬਾਨਵੇਂ ਐਮ ਐਲ ਏ ਨੇ ਭੇਜਣੇ ਸੀ ਨਾ, ਉਹ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਉਹ ਕਿੱਥੇ ਨੇ? ਇਸ ਮੁਸੀਬਤ ਦੀ ਘੜੀ ਬਿਲਕੁਲ ਕੋਈ ਨਹੀਂ ਬੋਲਦਾ, ਬੋਲਣ ਵਾਲੇ ਦੋ ਤਿੰਨ ਤਾਂ ਬਿਲਕੁਲ ਹੀ ਨਹੀਂ। ਯਾਨੀ ਅਸ਼ੋਕ ਮਿੱਤਲ ਦੀ ਯੂਨੀਵਰਸਿਟੀ ਹੈ, ਉਹਨੇ ਬੋਲ ਕੇ ਮਰਨਾ, ਉਹਦੀ ਯੂਨੀਵਰਸਿਟੀ 'ਚ ਕਿੰਨਾ ਕੁਛ, ਸਾਰਾ ਕੁਛ ਹੀ ਕੇਂਦਰ ਦੇ ਹੱਥ 'ਚ ਹੈ। ਨਹੀਂ ਬੋਲਣਾ ਅਸ਼ੋਕ ਮਿੱਤਲ ਨੇ, ਨਹੀਂ ਬੋਲਣਾ ਰਜੇਸ਼ ਅਰੋੜਾ ਨੇ, ਕੋਈ ਵੀ ਵਪਾਰੀ ਨਹੀਂ ਬੋਲਦਾ ਇਹਨਾਂ ਦਿਨਾਂ 'ਚ। ਤੇ ਹਰਭਜਨ ਸਿੰਘ ਆਪਦੀ ਕਮੈਂਟਰੀ 'ਚ ਬਿਜ਼ੀ ਆ, ਪਹਿਲਾਂ ਵੀ ਨਹੀਂ ਸੀ ਬੋਲ ਰਿਹਾ। ਔਰ ਵਿਕਰਮ ਸਾਹਨੀ ਤਾਂ ਹੈ ਹੀ ਇਹ ਅਬੱਵ ਸਾਰੀਆਂ ਗੱਲਾਂ ਤੋਂ, ਉਹਦਾ ਹਰ ਇੱਕ ਪਾਰਟੀ 'ਚ ਹੈ। ਵੈਸੇ ਇਹਨਾਂ 'ਚੋਂ ਇੱਕ ਦੋ ਨੇ ਸੁਨੀਤਾ ਕੇਜਰੀਵਾਲ ਕੋਲ ਜਾ ਕੇ ਉੱਤੋਂ ਉੱਤੋਂ ਹਾਜ਼ਰੀ ਜ਼ਰੂਰ ਲਵਾਤੀ। ਤੇ ਸੰਤ ਸੀਚੇਵਾਲ ਦਾ ਜ਼ਿਕਰ ਮੈਂ ਅਖੀਰ 'ਚ ਇਸ ਕਰਕੇ ਕਰ ਰਿਹਾ, ਉਹਨੇ ਤਾਂ ਪਹਿਲਾਂ ਹੀ ਕਹਿਤਾ ਸੀ ਕਿ ਮੈਂ ਕੋਈ ਪੋਲ- ਜਿਹੜੀ ਆ ਪੋਲੀਟੀਕਲ ਨਾ ਤੁਹਾਡਾ ਪ੍ਰਚਾਰ ਕਰਨਾ, ਮੈਂ ਪੋਲੀਟਿਕਸ ਨਹੀਂ ਕਰਨੀ, ਮੰਨ ਲਓ। ਪਰ ਇਹ ਸਾਰੇ ਕਿੱਥੇ ਨੇ? ਸੰਦੀਪ ਪਾਠਕ ਤੋਂ ਬਿਨਾਂ ਬਾਕੀ ਰਾਜ ਸਭਾ ਦੇ ਮੈਂਬਰ ਕਿੱਥੇ ਨੇ? ਰਾਘਵ ਚੱਢਾ ਦਾ ਕਿਸੇ ਨੂੰ ਨਹੀਂ ਪਤਾ ਵੀ ਉਹ ਕਿੱਥੇ ਹੈ। ਕੋਈ ਕਹਿੰਦਾ ਜੀ ਰਾਘਵ ਚੱਢਾ ਅੱਖ ਦਾ ਆਪਰੇਸ਼ਨ, ਕੋਈ ਕਹਿੰਦਾ ਜੀ ਪੈਸੇ ਟਿਕਾਣੇ ਲਾਉਣ, ਕੋਈ ਕੁਛ, ਕੋਈ ਜਿੰਨੇ ਮੂੰਹ ਉਨੀਆਂ ਗੱਲਾਂ, ਪਰ ਰਾਘਵ ਚੱਢਾ ਗਾਇਬ ਹੈ ਇਹ ਸਾਰੀ ਗੱਲਬਾਤ ਚੋਂ। ਇਹ ਸਾਰੀਆਂ ਗੱਲਾਂ ਜਦੋਂ ਆਪਾਂ ਦੇਖਦੇ ਹਾਂ ਨਾ, ਉਹ ਤੋਂ ਲੱਗਦਾ ਹੈ ਕਿ ਇਹਨਾਂ ਤੀਹ ਦਿਨਾਂ ਦੇ ਅੰਦਰ ਅੰਦਰ ਬਹੁਤ ਕੁਛ ਐਸਾ ਹੈ ਜਿਹੜਾ ਕੇਜਰੀਵਾਲ ਦੇ ਜੇਲ੍ਹ ਦੇ ਜਾਣ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਿਆ ਔਰ ਉਹ 'ਤੇ ਲਗਾਤਾਰ ਲੋਕ ਵੀ ਹੁਣ ਮੰਥਨ ਕਰ ਰਹੇ ਨੇ। ਤੇ ਮੈਂ ਨਹੀਂ ਕਹਿੰਦਾ ਕਿ ਪ- ਪੰਜਾਬ 'ਚ ਕੌਣ ਕੌਣ ਖੁਸ਼ ਹੈ ਅੰਦਰੋਂ ਅੰਦਰੀ ਕਿ ਦਿੱਲੀ ਤੋਂ ਸਾਡਾ ਥੋੜ੍ਹਾ ਖਹਿੜਾ ਛੁੱਟਿਆ ਹੋਇਆ ਹੈ, ਜਾਂ ਅੰਦਰੋਂ ਦੁਖੀ ਨੇ, ਜਾਂ ਭਗਵੰਤ ਮਾਨ ਸਾਹਿਬ ਜਿਹੜੇ ਗੁਜਰਾਤ 'ਚ ਰੋਂਦੇ ਨੇ ਜਾਂ ਜਦੋਂ ਵੀ ਕੇਜਰੀਵਾਲ ਨਾਲ ਮੁਲਾਕਾਤ ਕਰਦੇ ਨੇ ਅੱਖਾਂ ਗਿੱਲੀਆਂ ਹੋ ਜਾਂਦੀਆਂ ਨੇ। ਕਿਹਾ ਸੀ ਮਾਨ ਸਾਹਿਬ ਨੂੰ ਕਿ ਕਿਉਂ ਕਰਦੇ ਹੋ ਤੁਸੀਂ, ਕੋਈ ਸਰਦਾਰ ਰੋਂਦਾ ਚੰਗਾ ਨਹੀਂ ਲੱਗਦਾ। ਤੇ ਨਾਲੇ ਉਹ ਵੀ ਕੇਜਰੀਵਾਲ, ਉਹ ਵੀ ਇੱਕ ਜੇਲ੍ਹ ਦੇ ਵਿੱਚ ਜਾਣ ਕਰਕੇ ਰੋਣਾ ਜ਼ਰੂਰੀ ਹੈ, ਸਾਡੇ ਕਲਚਰ ਦਾ ਹਿੱਸਾ ਨਹੀਂ, ਇਹਦੇ ਨਾਲ ਕੋਈ ਹਮਦਰਦੀ ਨਹੀਂ ਹੋਣੀ। ਮੈਂ ਤਾਂ ਇਹ ਵੀ ਕਿਹਾ ਸੀ ਕਿ ਪਾਤਰ ਸਾਹਿਬ ਦਾ ਇੱਕ ਸ਼ੇਅਰ ਹੈ ਨਾ ਜਿਹੜਾ, ਉਹਨੂੰ ਉਹਦੇ ਮੁਤਾਬਕ ਅੱਥਰੂ ਟੈਸਟ ਟਿਊਬ 'ਚ ਪਾ ਕੇ ਦੇਖਣ ਵਾਲੀ ਗੱਲ ਹੈ ਕਿ ਰੋਏ ਸੀ, ਕਿਹਨੂੰ ਰੋਏ ਸੀ, ਰੋਏ ਵੀ ਸੀ ਜਾਂ ਨਹੀਂ ਰੋਏ ਸੀ। ਬਹੁਤ ਸਾਰੀਆਂ ਗੱਲਾਂ ਇੱਕ ਮਹੀਨੇ ਦੇ ਵਿੱਚ ਪਤਾ ਲੱਗੀਆਂ ਨੇ। ਬਸ ਬਾਕੀ ਗੱਲਬਾਤ ਕਰਦੇ ਰਹਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।